ਕੀ ਨਵਜੋਤ ਸਿੰਘ ਸਿੱਧੂ ਤੇ ਚਰਨਜੀਤ ਸਿੰਘ ਚੰਨੀ ਇਕੱਠਿਆਂ ਹੋਣ ਜਾ ਰਹੇ ਨੇ? ਜਿਸ ਤਰੀਕੇ ਦੇ ਨਾਲ ਮੈਡਮ ਨਵਜੋਤ ਕੌਰ ਸਿੱਧੂ ਨੇ ਪਾਰਟੀ ਛੱਡੀ ਔਰ ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਅਤੇ ਨਵਜੋਤ ਕੌਰ ਸਿੱਧੂ ਦੀ ਫੋਨ ਤੇ ਕੀ ਕੁਝ ਗੱਲਬਾਤ ਹੋਈ, ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਕਿ ਸਿੱਧੂ ਧੜੇ ਦੀ ਜਾਂ ਸਿੱਧੂ ਪਰਿਵਾਰ ਦੀ ਜਿਹੜੀ ਉਹ ਵਾਪਸੀ ਚਰਨਜੀਤ ਸਿੰਘ ਚੰਨੀ ਕਰਵਾਉਣਗੇ, ਕਿ ਸਿੱਧੂ ਤੇ ਚਰਨਜੀਤ ਚੰਨੀ ਸਾਨੂੰ ਇਕੱਠਿਆਂ ਸਿਆਸਤ ਦੇ ਵਿੱਚ ਇੱਕ ਧੜੇ ਦੇ ਰੂਪ 'ਚ ਚੱਲਦੇ ਦਿਖਾਈ ਦੇਣਗੇ ਜਾਂ ਨਹੀਂ, ਇਸ ਤੇ ਅਹਿਮ ਗੱਲਬਾਤ ਕਰਾਂਗੇ। ਉਧਰ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਕੱਲ Narendra Modi ਦਾ ਪੰਜਾਬ ਆਉਣਾ ਕੀ ਇਹ ਸਾਬਤ ਕਰਦਾ ਕਿ ਕਾਂਗਰਸ ਨੂੰ ਬਹੁਤ ਵੱਡੀ ਢਾਹ, ਕਿਉਂਕਿ ਰਾਜਾ ਵੜਿੰਗ ਦਾ ਬਿਆਨ ਜਿਹੜਾ ਦਲਿਤਾਂ ਦੇ ਸੰਬੰਧ ਦੇ ਵਿੱਚ ਆਇਆ ਔਰ ਉਧਰ ਚਰਨਜੀਤ ਸਿੰਘ ਚੰਨੀ ਦੀਆਂ ਲਗਾਤਾਰ ਇਹਨਾਂ ਦੇ ਵੱਲੋਂ ਲੱਤਾਂ ਖਿੱਚਣੀਆਂ ਔਰ ਉਧਰੋਂ ਬੀਜੇਪੀ ਦਾ ਲਗਾਤਾਰ ਦਲਿਤ ਵੋਟ ਬੈਂਕ ਨੂੰ ਟਾਰਗੇਟ ਕਰਨਾ, ਕੀ ਇਹ ਸਾਬਤ ਕਰਦਾ ਹੈ ਕਿ ਦਲਿਤ ਵੋਟ ਬੈਂਕ ਨੂੰ ਸਾਧ ਕੇ ਬੀਜੇਪੀ ਪੰਜਾਬ ਦੇ ਵਿੱਚ ਇੱਕ ਵੱਡਾ ਖੇਲਾ ਕਰਨ ਜਾ ਰਹੀ ਹੈ, ਕਿ ਕਾਂਗਰਸ ਨੂੰ ਬਹੁਤ ਵੱਡਾ ਨੁਕਸਾਨ ਹੋਣ ਜਾ ਰਿਹਾ ਹੈ? ਇਸ ਤੇ ਵੀ ਬਹੁਤ ਅਹਿਮ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਪੰਜਾਬ ਸਰਕਾਰ ਤੇ Bhagwant Maan ਨੂੰ ਬਹੁਤ ਵੱਡਾ ਕਰਾਰਾ ਝਟਕਾ ਲੱਗਿਆ, ਮਾਲੀਆ ਘਾਟਾ ਗ੍ਰਾਂਟਾਂ ਜਿਹੜੀਆਂ ਨੇ ਉਹ ਬੰਦ ਹੋ ਗਈਆਂ, ਕੀ ਕੁਝ ਇਸ ਤੇ ਖਾਸ ਰਹੇਗਾ, ਇਸ ਤੇ ਵੀ ਅਹਿਮ ਗੱਲਬਾਤ ਕਰਨੀ ਹੈ। ਮੇਰੇ ਨਾਲ ਪਹਿਲਾਂ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ, ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਵਿੱਚ ਤੁਹਾਡਾ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰੂੰਗਾ ਕਿ ਜਿਸ ਤਰੀਕੇ ਦੇ ਨਾਲ ਰਾਜਾ ਵੜਿੰਗ ਦੇ ਬਿਆਨ ਤੋਂ ਬਾਅਦ ਪੰਜਾਬ ਦੇ ਅੰਦਰ ਦਲਿਤ ਵੋਟ ਬੈਂਕ ਬਹੁਤ ਜ਼ਿਆਦਾ ਨਾਰਾਜ਼ ਹੋਇਆ, ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਦੀ ਪਪੂਲੈਰਿਟੀ ਜਿਸ ਤਰੀਕੇ ਦੀ ਹੈਗੀ ਆ ਪੰਜਾਬ ਦੇ ਵਿੱਚ, ਉਸ ਦੇ ਹੋਣ ਦੇ ਬਾਵਜੂਦ ਵੀ ਪਾਰਟੀ ਦੇ ਅੰਦਰ ਚਰਨਜੀਤ ਸਿੰਘ ਚੰਨੀ ਦੀਆਂ ਜਿਸ ਤਰੀਕੇ ਦੇ ਨਾਲ ਲੱਤਾਂ ਖਿੱਚੀਆਂ ਜਾ ਰਹੀਆਂ, ਉਹਦੇ ਤੋਂ ਵੀ ਦਲਿਤ ਵੋਟ ਬੈਂਕ ਇੱਕ ਤਰੀਕੇ ਨਾਲ ਨਾਰਾਜ਼ ਹੈ ਕਿ ਸਾਡੇ ਬੰਦੇ ਨੂੰ ਜਾਣਬੁੱਝ ਕੇ ਜਿਹੜਾ ਉਹ ਪਰੇਸ਼ਾਨ ਕੀਤਾ ਜਾ ਰਿਹਾ, ਲੱਤਾਂ ਖਿੱਚੀਆਂ ਜਾ ਰਹੀਆਂ। ਔਰ ਉਧਰੋਂ Narendra Modi ਦਾ ਪੰਜਾਬ ਦੇ ਵਿੱਚ ਆ ਕੇ ਡੇਰਾ ਬੱਲਾਂ ਦੇ ਵਿੱਚ ਆ ਕੇ ਮੱਥਾ ਟੇਕਣਾ, ਉੱਥੋਂ ਦੇ ਗੁਰੂ ਜਿਹੜੇ ਹੈਗੇ ਨਿਰੰਜਨ ਦਾਸ, ਉਹਨਾਂ ਦੇ ਪੈਰੀਂ ਹੱਥ ਲਾਉਣਾ ਔਰ ਉਹਨਾਂ ਨੂੰ ਐਲਾਨ ਕਰਨਾ ਕਿ ਉਹਨਾਂ ਨੂੰ ਪਦਮ ਸ਼੍ਰੀ ਦੇ ਰਹੇ ਆ, ਔਰ ਨਾਲ ਹੀ ਨਾਲ ਇਹ ਵੀ ਐਲਾਨ ਕਰਨਾ ਕਿ ਆਦਮਪੁਰ ਏਅਰਪੋਰਟ ਦਾ ਨਾਮ ਹੁਣ ਰਵਿਦਾਸ, ਗੁਰੂ ਰਵਿਦਾਸ ਜਿਹੜਾ ਉਹ ਏਅਰਪੋਰਟ ਹੋਵੇਗਾ। ਤਾਂ ਇਹਦੇ ਨਾਲ ਇੱਕ ਦਲਿਤ ਵੋਟ ਬੈਂਕ ਨੂੰ ਸਾਧਿਆ ਜਾ ਰਿਹਾ ਬੀਜੇਪੀ ਦੇ ਵੱਲੋਂ ਪੰਜਾਬ ਦੇ ਅੰਦਰ। ਅੱਗੇ ਵੀ ਆਪਾਂ ਬਹੁਤ ਵਾਰੀ ਗੱਲ ਕੀਤੀ ਹੈ ਕਿ ਜਿਹੜਾ ਦਲਿਤ ਵੋਟ ਬੈਂਕ ਹੈ ਹਮੇਸ਼ਾ ਤੋਂ ਹੀ ਕਾਂਗਰਸ ਦੇ ਨਾਲ ਜੁੜਿਆ ਰਿਹਾ ਹੈਗਾ ਔਰ ਹਮੇਸ਼ਾ ਤੋਂ ਹੀ ਵੱਡਾ ਵੋਟ ਬੈਂਕ ਦਲਿਤਾਂ ਦਾ ਹੀ ਰਿਹਾ ਕਾਂਗਰਸ ਨੂੰ। ਔਰ ਜਿਸ ਤਰੀਕੇ ਦੇ ਨਾਲ ਰਾਜਾ ਵੜਿੰਗ ਦੇ ਬਿਆਨਾਂ ਤੋਂ ਬਾਅਦ ਦਲਿਤ ਵੋਟ ਬੈਂਕ ਨਾਰਾਜ਼ ਹੋਇਆ, ਚਰਨਜੀਤ ਸਿੰਘ ਚੰਨੀ ਦੀ ਪਾਰਟੀ ਦੇ ਅੰਦਰ ਜਿਸ ਤਰੀਕੇ ਦੇ ਨਾਲ ਲੱਤਾਂ ਖਿੱਚੀਆਂ ਜਾ ਰਹੀਆਂ, ਉਹਦੇ ਤੋਂ ਦਲਿਤ ਵੋਟ ਬੈਂਕ ਨਾਰਾਜ਼ ਹੋਇਆ, ਔਰ ਉਧਰੋਂ ਮੋਦੀ ਦਾ ਪੰਜਾਬ ਫੇਰੀ ਤੇ ਦਲਿਤ ਵੋਟ ਬੈਂਕ ਨੂੰ ਸਾਧਨਾ, ਕਿ ਇਹ ਸਾਬਤ ਕਰਦਾ ਹੈ ਕਿ ਆਉਣ ਵਾਲੇ ਸਮੇਂ 'ਚ ਬਹੁਤ ਵੱਡੇ ਪੱਧਰ ਦੇ ਉੱਪਰ ਦਲਿਤ ਵੋਟ ਬੈਂਕ ਨਾਰਾਜ਼ ਹੋ ਸਕਦਾ ਜਾਂ ਘਾਟਾ ਪੈ ਸਕਦਾ ਕਾਂਗਰਸ ਨੂੰ ਦਲਿਤ ਵੋਟ ਬੈਂਕ ਦਾ, ਕਿਉਂਕਿ ਨਾਰਾਜ਼ ਹੋਣਾ ਔਰ ਉਹਨੂੰ ਸਾਧ ਕੇ ਆਪਣੇ ਨਾਲ ਖਿੱਚਣ ਦੀ ਬੀਜੇਪੀ ਦੀ ਕੋਸ਼ਿਸ਼ ਕਰਨੀ ਔਰ ਇਹਦੇ ਨਾਲ ਬਹੁਤ ਵੱਡਾ ਖੇਲਾ ਹੋ ਸਕਦਾ।
ਸੁਖਵਿੰਦਰ ਜੀ, ਕੱਲ੍ਹ ਭਾਰਤ ਦੇ ਪ੍ਰਧਾਨ ਮੰਤਰੀ Narendra Modi ਜਿਹੜੇ ਨੇ ਉਹ ਡੇਰਾ ਬੱਲਾ ਵਿਖੇ ਪਹੁੰਚਦੇ ਆ ਔਰ ਜਿਸ ਤਰੀਕੇ ਨਾਲ ਪਹੁੰਚਣ ਤੋਂ ਬਾਅਦ ਜਿਹੜੀ ਆ ਉਹਨਾਂ ਨੇ ਉੱਥੇ ਜਿਸ ਤਰੀਕੇ ਦੀ ਉਹਨਾਂ ਦੀ ਪ੍ਰੈਜੈਂਟੇਸ਼ਨ ਸੀ, ਖਾਸ ਤੌਰ ਤੇ ਸੰਤ ਨਿਰੰਜਨ ਦਾਸ ਉਹਨਾਂ ਦੇ ਪੈਰੀ ਹੱਥ ਉਹ ਦੋ ਵਾਰੀ ਸਟੇਜ ਦੇ ਉੱਤੇ ਲਾਉਂਦੇ ਆ ਔਰ ਆਪਣੇ ਭਾਸ਼ਣ ਦੇ ਵਿੱਚ ਗੁਰੂ ਰਵਿਦਾਸ ਔਰ ਵਾਲਮੀਕੀ ਜੀ ਨੂੰ ਵੀ ਹਵਾਲਾ ਦੇ ਕੇ ਉਹਨਾਂ ਦੀਆਂ ਗੱਲਾਂ ਕਰਦੇ ਆ। ਦੂਜੇ ਪਾਸੇ ਕਾਸ਼ੀ ਦੇ ਨਾਲ ਆਪਣਾ ਸੰਬੰਧ ਜੋੜਦਿਆਂ ਹੋਇਆਂ ਪੂਰਾ ਉਹ ਸਥਿਤੀ ਬਿਆਨ ਕਰਦੇ ਕਿ ਕਿਸ ਤਰੀਕੇ ਨਾਲ ਗੁਰੂ ਰਵਿਦਾਸ ਜਾਂ ਦਲਿਤ ਵਰਗ ਜਿਹੜਾ ਹੈ ਇਹਨਾਂ ਚੀਜ਼ਾਂ ਦੀ ਜਿਹੜੀ ਮਹੱਤਵਪੂਰਨ ਜਿਹੜੀ ਭੂਮਿਕਾ ਰਹੀ ਹੈ ਤੇ ਬੀਤੇ ਲੰਮੇ ਸਮੇਂ ਤੋਂ ਇਹ ਅਣਗੌਲੇ ਰਹੇ ਨੇ। ਇਹ ਸਾਫ਼ ਸਿੱਧ ਕਰਦਾ ਕਿ ਇਸ ਵਕਤ ਭਾਰਤੀ ਜਨਤਾ ਪਾਰਟੀ ਖਾਸ ਤੌਰ ਤੇ ਪੰਜਾਬ ਦੇ ਦਲਿਤ ਵਰਗ ਨੂੰ ਆਧਾਰ ਬਣਾ ਕੇ ਜਿਹੜਾ ਉਹ ਕੰਮ ਕਰਨ ਦੇ ਮੂਡ 'ਚ, ਔਰ ਖਾਸ ਤੌਰ ਤੇ ਜਿਸ ਤਰੀਕੇ ਨਾਲ ਹਰਿਆਣੇ ਦੇ ਵਿੱਚ ਉਹਨਾਂ ਨੇ ਇਲੈਕਸ਼ਨ ਜਿੱਤੀ, ਗੈਰ ਜੱਟ ਜਿਹੜਾ ਸੀ ਉਹਨਾਂ ਨੇ ਫਾਰਮੂਲਾ ਅਪਣਾਇਆ, ਤਾਂ ਉਹੀ ਜਿਹੜਾ ਧਰੁਵੀਕਰਨ ਖਾਸ ਤੌਰ ਤੇ ਦਲਿਤ ਵੋਟਾਂ ਦਾ ਉਹ ਇਸ ਵੇਲੇ ਉਸ ਏਜੰਡੇ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਕਾਰਜਸ਼ੀਲ ਜਿਹੜੀ ਦਿਖਾਈ ਦੇ ਰਹੀ ਆ। ਹੁਣ ਤੁਹਾਡੇ ਪ੍ਰਸ਼ਨ 'ਚ ਦੋ ਗੱਲਾਂ ਨੇ। ਸਭ ਤੋਂ ਪਹਿਲਾਂ ਤਾਂ ਤੁਸੀਂ ਕਾਂਗਰਸ ਦੀ ਜਿਹੜੀ ਸਥਿਤੀ ਬਿਆਨ ਕੀਤੀ, ਜਿਸ ਤਰੀਕੇ ਨਾਲ ਕਾਂਗਰਸ ਹਾਲਾਂਕਿ ਮੇਨ ਵੇਖਿਆ ਜਾਵੇ ਬੀਤੇ ਦੌਰ 'ਚ ਜਾਂ ਸੱਤਰ ਸਾਲਾਂ ਦਾ ਜੋ ਕਾਂਗਰਸ ਦਾ ਇਤਿਹਾਸ ਰਿਹਾ, ਹਮੇਸ਼ਾ ਦਲਿਤ ਵੋਟ ਬੈਂਕ ਕਾਂਗਰਸ ਦਾ ਇੱਕ ਪੱਕਾ ਵੋਟ ਬੈਂਕ ਰਿਹਾ। ਜਿਹੜੀ ਵੀ ਮਰਜ਼ੀ ਪਾਰਟੀ ਆ ਜਾਏ, ਦਲਿਤ ਵੋਟ ਹਮੇਸ਼ਾ ਕਾਂਗਰਸ ਦੇ ਹੱਕ 'ਚ ਭੁਗਤਦੀ ਰਹੀ ਆ। ਪਰ ਜਿਉਂ-ਜਿਉਂ ਸਮਾਂ ਬਦਲਦਾ ਤਿਉਂ-ਤਿਉਂ ਨਵੇਂ-ਨਵੇਂ ਚਿਹਰੇ ਜਿਹੜੇ ਸਾਹਮਣੇ ਆਏ, ਤਾਂ ਬਹੁਤ ਕੁਝ ਇਸ ਤਰੀਕੇ ਨਾਲ ਪਤਾ ਲੱਗਦਾ ਜਾਂ ਮਹਿਸੂਸ ਹੁੰਦਾ ਕਿ ਕਾਂਗਰਸ ਜਿਹੜਾ ਪੁਰਾਣੇ ਨਿਰਧਾਰਤ ਜਿਹੜੇ ਉਹਦੇ ਮਾਪਦੰਡ ਸਨ ਉਹਨਾਂ ਤੋਂ ਥਿਲਕਦੀ ਮਹਿਸੂਸ ਹੋਈ। ਖਾਸ ਤੌਰ ਤੇ ਜਦੋਂ ਤਰਨਤਾਰਨ ਦੀ ਜਿਮਨੀ ਚੋਣ ਹੁੰਦੀ ਆ, ਉੱਥੇ ਰਾਜੇ ਵੜਿੰਗ ਦੀਆਂ ਸਟੇਟਮੈਂਟ ਖਾਸ ਤੌਰ ਤੇ ਬੂਟਾ ਸਿੰਘ ਦੇ ਸੰਦਰਭ ਦੇ ਵਿੱਚ ਜੋ ਕੁਝ ਆਇਆ ਉਸ ਨੂੰ ਦਲਿਤ ਵਰਗ ਨੇ ਬਰਦਾਸ਼ਤ ਜਿਹੜਾ ਉਹ ਨਹੀਂ ਕੀਤਾ। ਬੜਾ ਕੁਝ ਤੁਸੀਂ ਮਹਿਸੂਸ ਕੀਤਾ ਹੋਊਗਾ ਕਿ ਇੱਕ ਜੀ ਜਥੇਬੰਦੀਆਂ ਨੇ ਉਸ ਗੱਲ ਦੀ ਵਿਰੋਧ ਕੀਤੀ। ਈਵਨ ਕਿ ਗਿਆਨੀ ਜੈਲ ਸਿੰਘ ਦੇ ਖਿਲਾਫ ਵੀ ਰਾਜੇ ਵੜਿੰਗ ਦੀਆਂ ਕੁਝ ਸਟੇਟਮੈਂਟਾਂ ਜਿਹੜੀਆਂ ਜਿਹੜੀਆਂ ਬੀਸੀ ਵਰਗ ਦੇ ਸੰਬੰਧਿਤ ਸਨ ਉਹ ਵੀ ਜਿਹੜੀਆਂ ਉਹ ਸਾਹਮਣੇ ਆਈਆਂ। ਹੁਣ ਸਿੱਧੂ ਜੀ, ਜੇਕਰ ਅਜਿਹਾ ਕੁਝ ਵਰਤਾਰਾ ਵਾਪਰੂਗਾ ਤੇ ਦੂਸਰੇ ਪਾਸੇ ਜਿਹੜੇ ਪੰਜਾਬ ਦੇ ਜਿਹੜੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ, ਜਿਸ ਤਰੀਕੇ ਨਾਲ ਉਹਨਾਂ ਨੂੰ ਆਧਾਰ ਬਣਾ ਕੇ ਟਾਰਗੇਟ ਕੀਤਾ ਗਿਆ ਜਾਂ ਉਹਨਾਂ ਦੀਆਂ ਜਿਹੜੀਆਂ ਲੱਤਾਂ ਜਿਹੜੀਆਂ ਉਹ ਖਿੱਚੀਆਂ ਗਈਆਂ, ਉਹ ਸਾਰਿਆਂ ਦੇ ਸਾਹਮਣੇ ਆ ਕਿ ਕਿਸ ਤਰੀਕੇ ਨਾਲ ਐਸਸੀ ਵਰਗ ਨੂੰ ਨਜ਼ਰ ਅੰਦਾਜ਼ ਜਿਹੜਾ ਪੰਜਾਬ ਦੇ ਵਿੱਚ ਉਹ ਕੀਤਾ ਜਾ ਰਿਹਾ। ਹੁਣ ਜੇਕਰ ਇਸ ਸਾਰੀ ਸਥਿਤੀ ਨੂੰ ਲੈ ਕੇ ਕੱਲ੍ਹ ਪ੍ਰਧਾਨ ਮੰਤਰੀ Narendra Modi ਦੀ ਤੁਸੀਂ ਫੇਰੀ ਵੇਖੋ ਤਾਂ ਖਾਸ ਤੌਰ ਤੇ ਡੇਰਾ ਬੱਲਾ ਦੇ ਵਿਖੇ ਉਹਨੇ ਤੇਈ ਸੀਟਾਂ ਦੀ ਜਿਹੜੀ ਜ਼ਿਕਰ ਕੀਤਾ, ਜਿਹੜੀਆਂ ਖਾਸ ਤੌਰ ਤੇ ਦਲਿਤ ਪ੍ਰਭਾਵ ਵਾਲੀਆਂ ਸੀਟਾਂ ਨੇ। ਈਵਨ ਕਿ ਅੰਮ੍ਰਿਤਸਰ ਤੇ ਹੁਸ਼ਿਆਰਪੁਰ ਦੀਆਂ ਸੀਟਾਂ ਦਾ ਵੀ ਵਰਣਨ ਕੀਤਾ। ਟੋਟਲ ਕੁੱਲ ਗਿਣਤੀ ਜਿਹੜੀ ਚਾਲੀ ਵਿਧਾਨ ਸਭਾ ਹਲਕਿਆਂ ਦੀ ਜਿਹੜੀ ਉਹ ਬਣਦੀ ਹੈ ਕਿ ਜਿੱਥੇ ਦਲਿਤ ਵੋਟ ਜਿਹੜਾ ਬੈਂਕ ਆ ਉਹ ਪੰਜਾਬ ਦੀ ਰਾਜਨੀਤੀ ਨੂੰ ਪ੍ਰਭਾਵਿਤ ਕਰ ਸਕਦਾ। ਤੇ Narendra Modi ਹੋਣਾ ਦਾ ਡੇਰਾ ਬੱਲਾ ਵਿਖੇ ਆਉਣਾ ਔਰ ਉੱਥੇ ਆਣ ਕੇ ਬਕਾਇਦਾ ਤੌਰ ਤੇ ਸੰਤ ਨਿਰੰਜਨ ਦਾਸ ਦੇ ਪੈਰੀ ਹੱਥ ਦੋ ਵਾਰੀ, ਇੱਕ ਵਾਰੀ ਨਹੀਂ ਦੋ ਵਾਰੀ ਸਟੇਜ ਦੇ ਉੱਤੇ ਹੱਥ ਲਾਏ, ਗੁਰੂ ਰਵਿਦਾਸ ਨਾਲ ਉਹਨਾਂ ਨੇ ਆਪਣਾ ਸੰਬੰਧ ਜਿਹੜਾ ਜੋੜਿਆ, ਵਾਲਮੀਕੀ ਸੰਪਰਦਾਇ ਦੀ ਜਿਹੜੀ ਉਹ ਗੱਲਬਾਤ ਕਰ ਰਹੇ ਆ, ਤਾਂ ਸੁਭਾਵਿਕ ਆ ਕਿ ਉਹ ਹੀ ਫਾਰਮੂਲਾ ਜਿਹੜਾ ਹਰਿਆਣੇ ਦੇ ਵਿੱਚ ਗੈਰ ਜੱਟ ਸਿੱਖਵਾਦ ਨੂੰ ਲੈ ਕੇ ਉਹਨਾਂ ਨੇ ਸ਼ੁਰੂ ਕੀਤਾ, ਉਹਨਾਂ ਨੇ ਹੁਣ ਪੰਜਾਬ ਦੇ ਵਿੱਚ ਇਸ ਨੂੰ ਚੀਜ਼ ਇਸ ਫਾਰਮੂਲੇ ਤੇ ਕੰਮ ਕਰਨਾ ਜਿਹੜਾ ਸ਼ੁਰੂ ਕੀਤਾ। ਹੁਣ ਅਗਲਾ ਪ੍ਰਸ਼ਨ ਕਿ ਇਸ ਦਾ ਨੁਕਸਾਨ ਜਿਹੜਾ ਉਹ ਕਿਸ ਚੀਜ਼ ਨੂੰ ਹੋਵੇਗਾ? ਸੁਖਵਿੰਦਰ ਜੀ, ਜਿਸ ਤਰੀਕੇ ਨਾਲ ਇਸ ਵੇਲੇ ਕਾਂਗਰਸ ਨੇ ਆਪਣੀ ਪੋਜੀਸ਼ਨ ਖੁਦ ਆਪਣੇ ਹੱਥੀਂ ਜਿਹੜੀ ਬਣਾ ਲਈ ਆ, ਖਾਸ ਤੌਰ ਤੇ ਦਲਿਤ ਵਰਗ ਵਿੱਚ ਜਿਸ ਤਰੀਕੇ ਨਾਲ ਚਰਨਜੀਤ ਸਿੰਘ ਚੰਨੀ ਦਾ ਵਿਰੋਧ ਕੀਤਾ ਗਿਆ ਜਾਂ ਜਿਸ ਤਰੀਕੇ ਨਾਲ ਹਾਈਕਮਾਨ ਦੀ ਮੀਟਿੰਗ ਜਿੱਥੇ ਹੋਈ ਉੱਥੇ ਅਮਰ ਸਿੰਘ ਔਰ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਸਾਈਡ ਤੇ ਬਿਠਾ ਕੇ ਜਾਂ ਦੂਜੇ ਨੇਤਾਵਾਂ ਨੂੰ ਅੱਗੇ ਬਿਠਾ ਕੇ ਜਿਹੜੀ ਇੱਕ ਤਸਵੀਰ ਦੇਣ ਦਾ ਜ਼ਿਕਰ ਕੀਤਾ ਗਿਆ ਜਾਂ ਜੋ ਅਖਬਾਰੀ ਖਬਰਾਂ ਨੇ ਉਹਨਾਂ ਨੂੰ ਲੈ ਕੇ ਲੱਗਦਾ ਕਿ ਦਲਿਤ ਵਰਗ, ਖਾਸ ਤੌਰ ਤੇ ਪੰਜਾਬ ਦਾ ਦਲਿਤ ਵਰਗ ਦੁਆਬੇ ਖੇਤਰ ਦਾ, ਇਸ ਵੇਲੇ ਕਾਂਗਰਸ ਹਾਈਕਮਾਨ ਦੇ ਨਾਲ ਨਾਰਾਜ਼ ਜਿਹੜਾ ਉਹ ਦਿਖਾਈ ਦੇ ਰਿਹਾ। ਕਿਉਂਕਿ ਜਿਸ ਜੋ ਤੁਸੀਂ ਮਰਜ਼ੀ ਕਹਿ ਲਓ, ਚਰਨਜੀਤ ਸਿੰਘ ਚੰਨੀ ਜਿਹੜੇ ਜਲੰਧਰ ਤੋਂ ਜਿੱਤਦੇ ਨੇ, ਲੋਕ ਸਭਾ ਦੀ ਸੀਟ ਜਿੱਤਦੇ, ਹਾਲਾਂਕਿ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਉਹਨਾਂ ਨੂੰ ਦੋ ਥਾਵਾਂ ਤੋਂ ਹਾਰ ਗਏ। ਦੋ ਹਜ਼ਾਰ ਬਾਈ 'ਚ ਤਾਂ ਬੜੇ ਬੜੇ ਤਗੜੇ ਥੰਮ ਜਿਹੜੇ ਉਹ ਡਿੱਗਦੇ ਆ, ਪਰ ਜੇਕਰ ਸਾਲ ਡੇਢ ਸਾਲ ਦੇ ਵਿੱਚ ਹੀ ਉਹ ਵਿਅਕਤੀ ਆਣ ਕੇ ਜਲੰਧਰ ਤੋਂ ਆਪਣੀ ਪੋਜੀਸ਼ਨ ਕ੍ਰੀਏਟ ਕਰਦਾ ਤਾਂ ਲੋਕ ਜ਼ਮੀਨੀ ਪੱਧਰ ਤੇ ਚਰਨਜੀਤ ਸਿੰਘ ਚੰਨੀ ਜਿਹੜੇ ਲੋਕਾਂ ਨਾਲ ਜੁੜੇ ਹੁੰਦੇ ਆ। ਤੇ ਜੋ ਚਰਨਜੀਤ ਸਿੰਘ ਚੰਨੀ ਦਾ ਵਰਤਾਰਾ ਜੋ ਕਾਂਗਰਸ ਦੇ ਇਹਨਾਂ ਸੀਨੀਅਰ ਨੇਤਾਵਾਂ ਵੱਲੋਂ ਕੀਤਾ ਗਿਆ ਜਾਂ ਜਿਸ ਤਰੀਕੇ ਦੀ ਬਿਆਨਬਾਜ਼ੀ ਉਹਨਾਂ ਦੇ ਖਿਲਾਫ ਹੋਈ ਜਾਂ ਜਿਸ ਤਰੀਕੇ ਦੀਆਂ ਲੱਤਾਂ ਉਹਨਾਂ ਦੀਆਂ ਖਿੱਚੀਆਂ ਗਈਆਂ, ਤਾਂ ਸੁਭਾਵਿਕ ਆ ਕਿ ਦਲਿਤ ਵਰਗ ਦਾ ਅਸੀਂ ਕਹਿ ਸਕਦੇ ਕਿ ਕਾਂਗਰਸ ਦੇ ਨਾਲ ਇੱਕ ਨਾਰਾਜ਼ਗੀ, ਇੱਕ ਲਹਿਰ ਜਿਹੜੀ ਆ ਦਲਿਤ ਵਰਗ 'ਚ ਹੈਗੀ ਆ, ਕਿਉਂਕਿ ਜਿਸ ਤਰੀਕੇ ਦੀਆਂ ਗੱਲਾਂ ਜਿਹੜੀਆਂ ਬੀਤੇ ਦੌਰ 'ਚ ਸਾਹਮਣੇ ਆਈਆਂ, ਖਾਸ ਤੌਰ ਤੇ ਬੂਟਾ ਸਿੰਘ ਦਾ ਗੱਲ ਰਿਪੀਟ ਹੋ ਜੂਗੀ ਬੂਟਾ ਸਿੰਘ ਦੇ ਸੰਦਰਭ 'ਚ ਜਾਂ ਗਿਆਨੀ ਜੈਲ ਸਿੰਘ ਜਾਂ ਚਰਨਜੀਤ ਸਿੰਘ ਚੰਨੀ ਦਾ ਜੋ ਵਰਤਾਰਾ ਵਾਪਰਦਾ। ਤੇ ਜੇਕਰ ਹੁਣ ਭਾਰਤੀ ਜਨਤਾ ਪਾਰਟੀ ਇਹ ਸਾਰੀ ਸਥਿਤੀ ਨੂੰ ਕੈਸ਼ ਕਰਦਿਆਂ ਹੋਇਆਂ ਇਸ ਲੈ ਕੇ ਚੋਣ ਮੈਦਾਨ 'ਚ ਉਤਰਦੀ, ਹਾਲਾਂਕਿ ਪ੍ਰਧਾਨ ਮੰਤਰੀ ਹੋਣਾਂ ਨੇ ਕੱਲ੍ਹ ਕੋਈ ਚੋਣ ਬਿਗਲ ਵਜਾਇਆ ਨਹੀਂ, ਪਰ ਟੇਢੇ ਤਰੀਕੇ ਨਾਲ ਉਹ ਗੱਲ ਕਰ ਗਏ ਆ। ਉਹਨਾਂ ਨੇ ਟਾਰਗੇਟ ਆਪਣਾ ਦੱਸ ਦਿੱਤਾ ਕਿ ਭਾਰਤੀ ਜਨਤਾ ਪਾਰਟੀ ਕਿਸ ਫਾਰਮੂਲੇ ਦੇ ਤਹਿਤ ਦੋ ਹਜ਼ਾਰ ਸਤਾਈ ਦੇ ਵਿੱਚ ਚੋਣ ਮੈਦਾਨ ਵਿੱਚ ਨਿਤਰੂਗੀ। ਪੈਂਤੀ ਪਰਸੈਂਟ ਸਿੱਧੂ ਜੀ ਜਿਹੜਾ ਬੀਸੀ ਔਰ ਐਸਸੀ ਵਰਗ ਜਿਹੜਾ ਪੰਜਾਬ ਦੇ ਜਿਹੜਾ ਵੋਟ ਪ੍ਰਤੀਸ਼ਤ ਹੈਗਾ, ਤੇ ਜੇਕਰ ਭਾਰਤੀ ਜਨਤਾ ਪਾਰਟੀ ਇਸ ਸਾਰੇ ਵਰਤਾਰੇ ਦੇ ਵਿੱਚੋਂ ਤੇਈ ਸੀਟਾਂ ਜਾਂ ਵੀਹ ਤੋਂ ਬਾਈ ਪੱਚੀ ਸੀਟਾਂ ਵੀ ਲੈ ਜਾਂਦੀ ਹੈ ਤਾਂ ਭਾਵ ਇਹ ਆ ਕਿ ਉਹ ਆਪਣੀਆਂ ਜੜ੍ਹਾਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਲਾਉਣ ਵਿੱਚ ਸਫਲ ਹੋ ਜਾਊਗੀ, ਕਿਉਂਕਿ ਦੋ ਸਟੇਟਸ ਨੇ ਇਸ ਵੇਲੇ ਜਿਹੜੀਆਂ ਭਾਜਪਾ ਤੋਂ ਬਾਹਰ ਨੇ, ਇੱਕ ਵੈਸਟ ਬੰਗਾਲ ਤੇ ਦੂਸਰਾ ਪੰਜਾਬ। ਪੰਜਾਬ ਦੇ ਵਿੱਚ ਬੀਤੇ ਦੌਰ 'ਚ ਜਿਸ ਤਰੀਕੇ ਨਾਲ ਕਿਸਾਨੀ ਵਰਗ ਨੂੰ ਖੁਸ਼ ਕਰਨ ਵਾਸਤੇ ਉਹਨਾਂ ਨੇ ਤਿੰਨ ਜਿਹੜੇ ਕਾਲੇ ਕਾਨੂੰਨ ਸੀ ਉਹ ਵਾਪਸ ਲਏ, ਪਰ ਉਹਦੇ ਬਾਵਜੂਦ ਵੀ ਕਿਸਾਨਾਂ ਦੀ ਜਿਹੜੀ ਪ੍ਰੋਬਲਮ ਜਾਂ ਕਿਸਾਨ ਸਰਕਾਰ ਨਾਲ ਜਾਂ ਕੇਂਦਰ ਸਰਕਾਰ ਨਾਲ ਖੁਸ਼ ਜਿਹੜੇ ਨਜ਼ਰ ਨਹੀਂ ਆ ਰਹੇ। ਹੁਣ ਦੂਜਾ ਫਾਰਮੂਲਾ ਕਿ ਜਦੋਂ ਇਹ ਹੈ ਕਿ ਅਗਰ ਵੇਖਿਆ ਜਾਵੇ ਤਾਂ Aam Aadmi Party ਨੇ ਵੀ ਜਿਹੜਾ ਦਲਿਤਾਂ ਦਾ ਇੱਕ ਅਸੀਂ ਕਹਿੰਦੇ ਕੋਝਾ ਮਜ਼ਾਕ ਕੀਤਾ, ਕਿਉਂਕਿ ਚੋਣਾਂ ਤੋਂ ਪਹਿਲਾਂ ਇਹ ਗੱਲ ਕਹੀ ਗਈ ਕਿ ਹਾਂ ਵੀ ਇੱਕ ਡਿਪਟੀ ਮੁੱਖ ਮੰਤਰੀ ਜਿਹੜਾ ਉਹ ਭਾਰਤ ਦਲਿਤ ਵਰਗ ਵਿੱਚੋਂ ਬਣਾਇਆ ਜਾਏਗਾ, ਤੇ ਜਦੋਂ ਦੇਵਮਾਨ ਨੇ ਇਹਦੇ ਸੰਬੰਧੀ ਗੱਲ ਕੀਤੀ ਤਾਂ ਉਸ ਬੰਦੇ ਨੂੰ ਦਰਕਨਾਰ ਜਿਹੜਾ ਉਹ ਕਰ ਦਿੱਤਾ ਗਿਆ। ਚਰਨਜੀਤ ਸਿੰਘ ਚੰਨੀ ਜਦੋਂ ਮੁੱਖ ਮੰਤਰੀ ਬਣਦੇ ਆ ਪੰਜਾਬ ਦੇ, ਉਹਨਾਂ ਨੂੰ ਦਲਿਤ ਵਰਗ ਦੀ ਨੁਮਾਇੰਦਗੀ ਦਿੱਤੀ ਗਈ। ਤਾਂ ਬਾਅਦ ਦੇ ਵਿੱਚ ਜਿਸ ਤਰੀਕੇ ਦੀਆਂ ਆਹ ਲੱਤਾਂ ਖਿੱਚੀਆਂ ਗਈਆਂ, ਇਹਦੇ ਨਾਲ ਇੱਕ ਨਾਰਾਜ਼ਗੀ ਜਿਹੜੀ ਆ ਉਹ ਜ਼ਰੂਰ ਜਿਹੜੀ ਆ ਦਲਿਤ ਵਰਗ ਦੇ ਵਿੱਚ।
ਹਾਲਾਂਕਿ ਚਰਨਜੀਤ ਸਿੰਘ ਚੰਨੀ ਹੁਣ ਜਿਹੜੇ ਦਲਿਤਾਂ ਦੇ ਸਿਰਫ ਲੀਡਰ ਨਹੀਂ ਗੇ, ਚਰਨਜੀਤ ਸਿੰਘ ਚੰਨੀ ਪੂਰੇ ਪੰਜਾਬ ਦੇ ਲੀਡਰ ਨੇ। ਕਿਸਾਨ ਉਹਨਾਂ ਤੋਂ ਜਿਸ ਤਰੀਕੇ ਨਾਲ ਖੁਸ਼ ਨੇ, ਜੋ ਕੁਝ ਉਹਨਾਂ ਨੇ ਕਿਸਾਨਾਂ ਲਈ ਜਾਂ ਕੀਤਾ ਜਾਂ ਹੋਰ ਵਰਗ ਜਿਹੜੇ ਬਹੁਤ ਸਾਰੇ ਖੁਸ਼ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜਾ ਜਿਸ ਤਰੀਕੇ ਦਾ ਰਾਜਾ ਵੜਿੰਗ ਦਾ ਬਿਆਨ ਆਉਣਾ ਦਲਿਤਾਂ ਦੇ ਵਿੱਚ, ਉੱਥੋਂ ਦਲਿਤ ਵੋਟ ਬੈਂਕ ਨਾਰਾਜ਼ ਹੋਇਆ ਔਰ ਚਰਨਜੀਤ ਸਿੰਘ ਚੰਨੀ ਦੀ ਪਪੂਲੈਰਿਟੀ ਦੇਖ ਕੇ ਪਾਰਟੀ ਦੇ ਅੰਦਰ ਉਹਨਾਂ ਦੀਆਂ ਲੱਤਾਂ ਖਿੱਚੀਆਂ ਜਾਣੀਆਂ, ਉਸ ਨੂੰ ਲੈ ਕੇ ਦਲਿਤ ਵੋਟ ਬੈਂਕ ਨੂੰ ਜ਼ਰੂਰ ਧੱਕਾ ਲੱਗਿਆ ਕਿ ਭਾਈ ਸਾਡੇ ਬੰਦਾ ਜਿਹੜਾ ਹੈਗਾ ਜਿਸ ਤਰੀਕੇ ਦੇ ਨਾਲ ਉਹਨੂੰ ਖਿੱਚਿਆ ਜਾ ਰਿਹਾ ਹੇਠਾਂ, ਲੱਤਾਂ ਉਹਦੀਆਂ ਖਿੱਚੀਆਂ ਜਾ ਰਹੀਆਂ, ਉਸ ਨੂੰ ਲੈ ਕੇ ਨਾਰਾਜ਼ਗੀ, ਔਰ ਮੋਦੀ ਸਾਹਿਬ ਦਾ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਆ ਕੇ ਡੇਰਾ ਬੱਲਾ ਆਉਣਾ, ਉੱਥੋਂ ਦੇ ਗੁਰੂ ਦਾ ਗੁਰੂ ਸਾਹਿਬ ਨੂੰ ਜਿਹੜਾ ਉੱਥੋਂ ਦਿਆਂ ਨੂੰ ਜਿਹੜਾ ਉਹ ਪਦਮ ਸ਼੍ਰੀ ਅਵਾਰਡ ਜਾਂ ਫਿਰ ਏਅਰਪੋਰਟ ਦਾ ਨਾਮ ਗੁਰੂ ਰਵਿਦਾਸ ਤੇ ਮਹਾਰਾਜ ਦੇ ਨਾਮ ਤੇ ਰੱਖਣਾ, ਸੋ ਮੈਨੂੰ ਲੱਗਦਾ ਕਿ ਇਹ ਕਿਤੇ ਨਾ ਕਿਤੇ ਕਾਂਗਰਸ ਨੂੰ ਬਹੁਤ ਵੱਡੀ ਢਾਹ ਲੱਗਣ ਜਾ ਰਹੀ ਹੈ, ਕਿਉਂਕਿ ਦਲਿਤ ਵੋਟ ਬੈਂਕ ਹਮੇਸ਼ਾ ਤੋਂ ਹੀ ਕਾਂਗਰਸ ਦਾ ਰਿਹਾ ਅਣਖੀ ਸਾਹਿਬ। ਤਾਂ ਇਹ ਗੱਲ ਜ਼ਰੂਰ ਕਾਂਗਰਸ ਨੂੰ ਧਿਆਨ ਜ਼ਰੂਰ ਰੱਖਣੀ ਪਊਗੀ ਕਿ ਦਲਿਤ ਵੋਟ ਬੈਂਕ ਜਿਹੜਾ ਕਿ ਹਮੇਸ਼ਾ ਤੋਂ ਪਿੱਟ ਰਿਹਾ ਉਹਨਾਂ ਦਾ ਔਰ ਹਮੇਸ਼ਾ ਤੋਂ ਤਾਕਤ ਉਹਨਾਂ ਦੀ ਰਹੀ ਹੈ, ਤੇ ਕਿਤੇ ਇਹ ਨਾ ਹੋਵੇ ਕਿ ਇਹ ਜਿਹੜਾ ਬਹੁਤ ਵੱਡਾ ਹਿੱਸਾ ਇਸ ਵਕਤ ਪੰਜਾਬ ਦੇ ਵਿੱਚ ਬੈਠਾ ਕਿਤੇ ਨਾਰਾਜ਼ ਹੋ ਕੇ ਕੁਝ ਬੀਜੇਪੀ ਦੇ ਵਾਲੇ ਪਾਸੇ ਨਾ ਚੱਲ ਜੇ ਤੇ ਕੁਝ ਕਿਸੇ ਹੋਰ ਪਾਸੇ ਨਾ ਖਿਸਕ ਜੇ, ਜੇ ਕੋਈ ਗਲਤ ਫੈਸਲਾ ਜਿਹੜਾ ਉਹ ਜਾਂ ਇਸੇ ਤਰੀਕੇ ਦੀ ਬਿਆਨਬਾਜ਼ੀ ਜਿਹੜੀ ਉਹ ਚੱਲਦੀ ਰਹੀ।
ਸੁਖਵਿੰਦਰ ਜੀ, ਇਹਦੇ ਵਿੱਚ ਤਾਂ ਕੋਈ ਦੋ ਰਾਇਵਾਂ ਨਹੀਂ। ਇੱਕ ਗੱਲ ਜਿਹੜੀ ਪਹਿਲਾਂ ਤੁਸੀਂ ਕੀਤੀ ਕਿ ਚਰਨਜੀਤ ਸਿੰਘ ਚੰਨੀ ਨੇ ਕਦੇ ਵੀ ਆਪਣੇ ਆਪ ਨੂੰ ਬਤੌਰ ਦਲਿਤ ਲੀਡਰ ਪੇਸ਼ ਨਹੀਂ ਕੀਤਾ, ਉਹ ਲੋਕਾਂ ਦੇ ਸਰਵ ਪ੍ਰਵਾਨਿਤ ਨੇਤਾ ਦੇ ਰੂਪ 'ਚ ਉਹ ਸਾਹਮਣੇ ਆਏ ਆ। ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਉਹ ਡੇਢ ਤਿੰਨ ਮਹੀਨੇ ਵਾਸਤੇ ਜਦੋਂ ਮੁੱਖ ਮੰਤਰੀ ਬਣੇ ਆ, ਤਾਂ ਉਸ ਵਕਤ ਸਾਰਿਆਂ ਵਰਗਾਂ ਦੀ ਉਹਨਾਂ ਨੇ ਨੁਮਾਇੰਦਗੀ ਕੀਤੀ ਤੇ ਸਾਰੇ ਵਰਗਾਂ ਨੂੰ ਸਹੂਲਤਾਂ ਜਿਹੜੀਆਂ ਦਿੱਤੀਆਂ, ਤੇ ਤਾਂ ਹੀ ਇਹ ਗੱਲ ਜਿਹੜੀ ਸਲੋਗਨ ਜਿਹੜਾ ਉਹਨਾਂ ਦਿਨਾਂ 'ਚ ਚੱਲਿਆ ਸੀ ਕਿ ਘਰ ਘਰ ਵਿੱਚ ਚੱਲੀ ਗੱਲ, ਚੰਨੀ ਕਰਤਾ ਮਸਲੇ ਹੱਲ। ਤਾਂ ਇਸ ਗੱਲ 'ਚ ਕੋਈ ਦੋ ਰਾਇਵਾਂ ਨਹੀਂ। ਹਾਲਾਂਕਿ ਉਹਨਾਂ ਨੇ ਆਪਣੇ ਆਪ ਨੂੰ ਤਾਂ ਇੱਕ ਸੈਕੂਲਰ ਲੀਡਰ ਅਸੀਂ ਕਹਿ ਸਕਦੇ ਕਿ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ, ਉਹ 'ਚ ਉਹ ਸਫਲ ਵੀ ਹੋਏ, ਪਰ ਜਿਸ ਤਰੀਕੇ ਨਾਲ ਹੁਣ ਕਾਂਗਰਸ ਪਾਰਟੀ ਖੁਦ ਹੀ ਉਹਨਾਂ ਨੂੰ ਦਲਿਤ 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 ਕਹਿ ਕੇ ਉਹਨਾਂ ਦੇ ਲੱਤਾਂ ਜਿਸ ਤਰੀਕੇ ਨਾਲ ਖਿੱਚੀਆਂ ਜਾ ਰਹੀਆਂ ਨੇ, ਤੇ ਸੁਭਾਵਿਕ ਹੈ ਦਲਿਤ ਵਰਗ 'ਚ ਉਹਨਾਂ ਨੂੰ ਇੱਕ ਆਪਣੇ ਆਪ ਹੀ ਕਾਂਗਰਸ ਇੱਕ ਸਥਾਪਿਤ ਲੀਡਰ ਵਜੋਂ ਉਹਨਾਂ ਨੂੰ ਸਥਾਪਿਤ ਕਰ ਰਹੀ ਆ। ਜਦੋਂ ਕਿ ਪੰਜਾਬ ਦੀ ਰਾਜਨੀਤੀ ਦੇ ਵਿੱਚ ਚਰਨਜੀਤ ਸਿੰਘ ਚੰਨੀ ਦਾ ਕੱਦ ਇਸ ਵੇਲੇ ਸਭ ਤੋਂ ਉੱਚਾ ਜਿਹੜਾ, ਇਹ ਜਿਹੜੇ ਬਾਕੀ ਲੀਡਰ ਨੇ ਇਹਨਾਂ ਤੋਂ ਤਾਂਹ ਦੇ ਲੀਡਰਾਂ ਲੋਕ ਉਹਨਾਂ ਨੂੰ ਪਛਾਣਦੇ ਆ, ਜਦੋਂ ਕਿ ਬਾਕੀ ਲੀਡਰ ਚਾਹੇ ਪ੍ਰਤਾਪ ਸਿੰਘ ਬਾਜਵਾ ਹੋਵੇ, ਠੀਕ ਆ, ਵਿਰੋਧੀ ਧਿਰ ਦੇ ਨੇਤਾ ਨੇ, ਪਰ ਜ਼ਿਲ੍ਹਾ ਗੁਰਦਾਸਪੁਰ ਤੋਂ ਬਾਹਰ ਸ਼ਾਇਦ ਉਹਦੀ ਉਹਨਾਂ ਦੀ ਅਪਰੋਚ ਨਹੀਂ ਹੈਗੀ, ਲੋਕ ਉਹਨਾਂ ਨੂੰ ਨਹੀਂ ਜੇ ਜਾਣਦੇ, ਕਿਉਂਕਿ ਉਸ ਹਲਕੇ ਤੋਂ ਮੈਂ ਦੇਖਦਾ ਆ। ਰਾਜਾ ਵੜਿੰਗ ਰਾਜਾ ਵੜਿੰਗ ਦਾ ਜਿਹੜਾ ਕਿਰਦਾਰ ਆ ਕੇਵਲ ਪਾਰਟੀ ਪ੍ਰਧਾਨ ਕਰਕੇ ਹੋ ਸਕਦਾ ਉਹਦੀ ਵੁੱਕਤ ਹੋਵੇ, ਪਰ ਜਦੋਂ ਪਾਰਟੀ ਪ੍ਰਧਾਨ ਤੋਂ ਸਾਈਡਲਾਈਨ ਹੋਣਗੇ ਤਾਂ ਫਿਰ ਤੁਸੀਂ ਦੇਖ ਲਓ ਕਿ ਸਥਿਤੀਆਂ ਕਿਹੋ ਜਿਹੀਆਂ ਨੇ। ਪਰ ਇਹਦੇ ਬਾਵਜੂਦ ਚਰਨਜੀਤ ਸਿੰਘ ਚੰਨੀ ਦਾ ਨਾਮ ਜਦੋਂ ਪੰਜਾਬ ਦੀ ਸਿਆਸਤ ਵਿੱਚ ਲਿਆ ਜਾਂਦਾ, ਇੱਕ ਆਦਰ ਨਾਲ, ਇੱਕ ਇੱਜ਼ਤ ਨਾਲ, ਇੱਕ ਅਜਿਹੀ ਸ਼ਖਸੀਅਤ ਦੇ ਤੌਰ ਤੇ ਲਿਆ ਜਾਂਦਾ ਕਿ ਹਾਂ ਵੀ ਜਿਹੜਾ ਲੋਕਾਂ ਦੇ ਨਾਲ ਜੁੜੇ ਜਾਂ ਲੋਕਾਂ ਦਾ ਨੇਤਾ ਹੈਗਾ। ਦੂਸਰੀ ਗੱਲ, ਹੁਣ ਜਿਹੜੀਆਂ ਸਥਿਤੀਆਂ ਤੁਸੀਂ ਬਿਆਨ ਕੀਤੀਆਂ ਜੇ ਕਿ ਜਿਸ ਤਰੀਕੇ ਨਾਲ ਮੈਂ ਗੱਲ ਕਰ ਰਿਹਾ ਕਿ ਕਾਂਗਰਸ ਦਾ ਵਰਗ ਜੇਕਰ ਇਹ ਦਲਿਤ ਵਰਗ ਨਾਰਾਜ਼ ਹੁੰਦਾ ਤਾਂ ਸੁਭਾਵਿਕ ਆ ਕਿ ਇਹ ਦਲਿਤ ਵਰਗ ਜਾਂ ਤਾਂ ਫਿਰ ਭਾਜਪਾ ਵੱਲ ਜਾਊਗਾ ਤੇ ਜਾਂ ਫਿਰ ਕਿਸੇ ਹੋਰ ਪਾਰਟੀ ਵੱਲ ਜਾਊਗਾ। ਹੋਰ ਪਾਰਟੀ ਵੱਲ ਜਾਣ ਦੀ ਸਾਡੀ ਸੰਭਾਵਨਾ ਘੱਟ ਆ, ਕਿਉਂਕਿ ਬੀਤੇ ਸਮੇਂ ਦੇ ਵਿੱਚ ਤੁਸੀਂ ਦੇਖ ਲਓ ਕਿ Aam Aadmi Party ਦੇ ਸ਼ੋਸ਼ਿਆਂ ਦੇ ਵਿੱਚ ਦਲਿਤ ਵਰਗ ਨੇ ਜਿਸ ਤਰੀਕੇ ਨਾਲ ਜਾਂ ਪੰਜਾਬ ਦੇ ਵੋਟਰ ਜਿਹੜਾ ਅਕਾਲੀ ਦਲ ਦਾ ਵੋਟਰ ਸੀ ਜਾਂ ਬਾਕੀ ਪਾਰਟੀ ਤੋਂ ਟੁੱਟ ਭੱਜ ਟੁੱਟ ਕੇ ਇੱਕ ਨਵੇਂ ਬਦਲਾਅ ਦੇ ਰੂਪ 'ਚ ਵੇਖਦਾ ਸੀ, ਤਾਂ ਉਹ Aam Aadmi Party ਵੱਲ ਉਹ ਵੋਟਰ ਗਿਆ ਜਿਹੜਾ ਬਾਕੀ ਪਾਰਟੀਆਂ ਦਾ ਸੀ, ਕਿਉਂਕਿ Aam Aadmi Party ਦਾ ਆਪਣਾ ਕਾਡਰ ਨਹੀਂ ਹੈ। ਤੇ ਜੇਕਰ ਹੁਣ ਇਸ ਤੋਂ ਮਗਰੋਂ ਹੁਣ ਲੋਕਾਂ ਕੋ ਜਾਂ ਖਾਸ ਤੌਰ ਤੇ ਦਲਿਤ ਵਰਗ ਦੀ ਜਿਸ ਤਰੀਕੇ ਨਾਲ ਕੱਲ੍ਹ ਉੱਥੇ ਫਰਾਖਦਿਲੀ ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਹੁਣਾਂ ਨੇ ਦਿਖਾਈ ਜਾਂ ਪ੍ਰਧਾਨ ਮੰਤਰੀ ਸਾਹਿਬ ਨੇ ਜਿਸ ਤਰੀਕੇ ਨਾਲ ਮੁੱਦਿਆਂ ਨੂੰ ਗਿਣਾਇਆ ਔਰ ਸੱਤਰ ਸੱਤਰ ਸਾਲਾਂ ਦੀ ਗੱਲ ਕੀਤੀ, ਤਾਂ ਸੁਭਾਵਿਕ ਆ ਕਿ ਇਸ ਦਾ ਫਾਇਦਾ ਜਿਹੜਾ ਆ ਫਿਰ ਭਾਰਤੀ ਜਨਤਾ ਪਾਰਟੀ ਨੂੰ ਹੀ ਹੁੰਦਾ ਜਿਹੜਾ ਦਿਖਾਈ ਦਊਗਾ।
ਬਿਲਕੁਲ ਦਊਗਾ, ਬਿਲਕੁਲ।
ਹਾਂ, ਹੁਣ ਕਾਂਗਰਸ ਨੂੰ ਚਾਹੀਦਾ ਕਿ ਜਿਹੜੀ ਇਹ ਸਥਿਤੀ ਦਿਨ ਬ ਦਿਨ ਜਿਹੜੀ ਵਿਗੜਦੀ ਜਾ ਰਹੀ ਆ, ਕਿ ਜੇ ਅਜੇ ਵੀ ਡੁੱਲੇ ਬੇਰਾਂ ਦਾ ਅਜੇ ਕੁਝ ਨਹੀਂ ਵਿਗੜਿਆ, ਜੇਕਰ ਅਜੇ ਸਥਿਤੀ ਸੁਧਾਰਨੀ ਆ ਤਾਂ ਫਿਰ ਹੋ ਸਕਦਾ ਕਿ ਕੁਝ ਨਾ ਕੁਝ ਕਾਂਗਰਸ ਪਾਰਟੀ ਨੂੰ ਇਹਦੇ ਸੰਬੰਧੀ ਕੁਝ ਨਾ ਕੁਝ ਕਰਨਾ ਪਏ। ਨਹੀਂ ਤਾਂ ਸਿੱਧੂ ਜੀ, ਜਿਸ ਤਰੀਕੇ ਦੀ ਇਸ ਵੇਲੇ ਰਾਜਨੀਤੀ ਚੱਲ ਰਹੀ ਆ, ਫਿਰ ਨੁਕਸਾਨ ਹੋਣਾ ਉਹ ਦੂਰੋਂ ਦਿਖਾਈ ਦੇ ਰਿਹਾ। ਫਿਰ ਦੋ ਹਜ਼ਾਰ ਸਤਾਈ ਦੇ ਵਿੱਚ ਉਹੋ ਜਿਹੀਆਂ ਚੀਜ਼ਾਂ ਨਹੀਂ ਹੋ ਸਕਦੀਆਂ ਕਿ ਜਿਹੋ ਜਿਹੀ ਕਾਂਗਰਸ ਹਮੇਸ਼ਾ ਸੋਚਦੀ ਆਈ ਹੈ। ਬਾਕੀ ਦੇਖੋ ਅਗਲੇ ਦਿਨਾਂ 'ਚ ਕੀ ਵਰਤਾਰਾ ਵਾਪਰਦਾ ਹੈਗਾ, ਕਿਉਂਕਿ ਅਜੇ ਵੀ ਕਾਂਗਰਸ ਦੇ ਲੀਡਰ ਜਿਹੜੇ ਨੇ, ਅਜੇ ਵੀ ਲੋਕ ਜਿਹੜੇ ਨੇ ਚਰਨਜੀਤ ਸਿੰਘ ਚੰਨੀ ਨੂੰ ਇੱਕ ਅਜਿਹੇ ਨੇਤਾ ਦੇ ਰੂਪ 'ਚ ਵੇਖਦੇ ਆ ਕਿ ਜਿਹੜੇ ਲੋਕਾਂ ਦੇ ਕਰੀਬ ਆ ਜਾਂ ਲੋਕਾਂ ਦੇ ਦਿਲ ਦੀ ਧੜਕਣ ਨੂੰ ਪਛਾਣਦਾ ਜਾਂ ਲੋਕਾਂ ਦੀ ਜਿਹੜੀ ਉਹ ਗੱਲ ਕਰਦਾ ਆ।
ਬਿਲਕੁਲ
ਬਾਕੀ ਦੇਖਦੇ ਹਾਂ ਕਿ ਅਗਲੇ ਦਿਨਾਂ 'ਚ ਕੀ ਵਾਪਰਦਾ ਜੀ।
ਬਿਲਕੁਲ। ਚਲੋ ਉਧਰ ਆਪਾਂ ਗੱਲ ਅਣਖੀ ਸਾਹਿਬ ਕਰ ਲਈਏ ਕਿ ਜਿਸ ਤਰੀਕੇ ਨਾਲ ਨਵਜੋਤ ਕੌਰ ਸਿੱਧੂ ਹੋਰਾਂ ਨੇ ਪਾਰਟੀ ਛੱਡੀ ਔਰ ਪਾਰਟੀ ਛੱਡਣ ਤੋਂ ਬਾਅਦ ਕਹਿੰਦੇ ਕਿ ਚਰਨਜੀਤ ਸਿੰਘ ਚੰਨੀ ਔਰ ਨਵਜੋਤ ਕੌਰ ਸਿੱਧੂ ਦੀ ਗੱਲਬਾਤ ਵੀ ਫੋਨ ਤੇ ਹੋਈ ਔਰ ਚੰਨੀ ਸਾਹਿਬ ਨੇ ਰੋਕਿਆ ਕਿ ਭਾਈ ਤੁਸੀਂ ਕਿਸੇ ਹੋਰ ਪਾਰਟੀ 'ਚ ਨਾ ਚੱਲ ਜਾਓ, ਔਰ ਸਿੱਧੂ ਮੈਡਮ ਨੇ ਵੀ ਕਹਿੰਦੇ ਭਰੋਸਾ ਦਿੱਤਾ ਕਿ ਮੈਂ ਬਿਲਕੁਲ ਕਿਤੇ ਨਹੀਂ ਚੱਲੀ, ਰਾਜਾ ਵੜਿੰਗ ਪ੍ਰਧਾਨ ਜੇ ਲੈਣਗੇ ਤਾਂ ਮੈਂ ਜਿਹੜੀ ਆ ਉਹ ਵਾਪਸੀ ਕਰਾਂਗੀ। ਤਾਂ ਕਿਤੇ ਨਾ ਕਿਤੇ ਚਰਨਜੀਤ ਸਿੰਘ ਚੰਨੀ ਹੋਣਾਂ ਨੇ ਸਿਆਣਪ ਵਰਤੀ ਹੈ ਔਰ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਭਾਈ ਮੈਂ ਇਹਨਾਂ ਦਾ ਸਾਰਾ ਮਸਲਾ ਸੁਲਝਾਉਣ ਦੀ ਕੋਸ਼ਿਸ਼ ਕਰੂੰਗਾ। ਠੀਕ ਹੈ, ਲੜਾਈ ਝਗੜਾ ਬਿਆਨਬਾਜ਼ੀਆਂ ਜਿਹੜੀਆਂ ਉਹ ਚੱਲਦੀਆਂ ਰਹਿੰਦੀਆਂ ਨੇ, ਹਾਲਾਂਕਿ ਕੁਛ ਨਵਜੋਤ ਕੌਰ ਸਿੱਧੂ ਦੇ ਬਿਆਨਾਂ ਦੇ ਨਾਲ ਚੰਨੀ ਸਾਹਿਬ ਨੇ ਵੀ ਇਤਫਾਕ ਨਹੀਂ ਰੱਖਿਆ, ਪਰ ਫਿਰ ਵੀ ਉਹ ਕਹਿੰਦੇ ਕਿ ਕੋਈ ਗੱਲ ਨਹੀਂ, ਆਪਾਂ ਇਸ ਨੂੰ ਮਿਲ ਕੇ ਬੈਠ ਕੇ ਸੁਲਝਾਊਂਗਾ, ਮੈਂ ਇਹਦਾ ਸਿਸਟਮ ਇਹਦਾ ਜਿਹੜਾ ਹੱਲ ਜ਼ਰੂਰ ਕੱਢੂੰਗਾ। ਇਹ ਮੈਨੂੰ ਲੱਗਦਾ ਕਿ ਚਰਨਜੀਤ ਸਿੰਘ ਚੰਨੀ ਹੋਣਾਂ ਦੀ ਇੱਕ ਸਿਆਣਪ ਵਾਲੀ ਅਣਖੀ ਸਾਹਿਬ ਗੱਲ ਹੈਗੀ ਆ ਔਰ ਕਿਤੇ ਨਾ ਕਿਤੇ ਲੱਗਦਾ ਕਿ ਜੇ ਚੰਨੀ ਸਾਹਿਬ ਇਸ ਨੂੰ ਸੁਲਝਾ ਲੈਂਦੇ ਆ ਤਾਂ ਚਰਨਜੀਤ ਸਿੰਘ ਚੰਨੀ ਦੇ ਨਾਲ ਇਹ ਸਿੱਧੂ ਪਰਿਵਾਰ ਜਿਹੜਾ ਉਹ ਜੁੜ ਸਕਦਾ, ਕਿਉਂਕਿ ਸਿੱਧੂ ਪਰਿਵਾਰ ਨੂੰ ਪੰਜਾਬ ਦੀ ਸਿਆਸਤ ਦੇ ਵਿੱਚੋਂ ਮਨਫੀ ਕਰਕੇ ਦੇਖਿਆ ਨਹੀਂ ਜਾ ਸਕਦਾ। ਸਿੱਧੂ ਸਾਹਿਬ ਦਾ ਇੱਕ ਆਪਣਾ ਔਰਾ ਹੈ, ਸਿੱਧੂ ਸਾਹਿਬ ਦਾ ਇੱਕ ਆਪਣਾ ਕੱਦ ਹੈ ਔਰ ਸਿੱਧੂ ਸਾਹਿਬ ਦੀ ਇੱਕ ਆਪਣੀ ਇਮਾਨਦਾਰ ਛਵੀ ਹੈ, ਜਿਹਦੇ ਕਰਕੇ ਉਹ ਸਿਰਫ ਪੰਜਾਬ ਦੇ ਨਹੀਂ, ਸਿਰਫ ਭਾਰਤ ਦੇ ਨਹੀਂ, ਉਹ ਇੰਟਰਨੈਸ਼ਨਲ ਸ਼ਖਸੀਅਤ ਜਿਹੜੀ ਆ ਉਹ ਹੈਗੇ ਆ। ਤਾਂ ਕਿਤੇ ਨਾ ਕਿਤੇ ਨਵਜੋਤ ਸਿੰਘ ਸਿੱਧੂ ਦੀ ਪਤਨੀ ਦੀ ਹੈਲਪ ਕਰਨਾ, ਜਿੱਥੇ ਰਾਜਾ ਵੜਿੰਗ ਨੇ ਮਦਦ ਲੈ ਕੇ ਨਵਜੋਤ ਸਿੱਧੂ ਤੋਂ ਉਹਨਾਂ ਦੇ ਖਿਲਾਫ ਜਿਸ ਤਰੀਕੇ ਦੇ ਨਾਲ ਭੁਗਤੇ ਹੈ, ਸੁਖਜਿੰਦਰ ਰੰਧਾਵਾ ਕਦੇ ਨੇੜਤਾ ਰਹੀ ਹੈ ਸਿੱਧੂ ਸਾਹਿਬ ਦੇ ਨਾਲ, ਉਹਨਾਂ ਨੇ ਵੀ ਜਿਸ ਤਰੀਕੇ ਦੇ ਨਾਲ ਗੱਲਾਂ ਬਾਤਾਂ ਕੀਤੀਆਂ, ਪਰ ਚੰਨੀ ਤੇ ਸਿੱਧੂ ਹਮੇਸ਼ਾ ਕਹਿੰਦੇ ਰਹੇ ਆ, ਪਰ ਫਿਰ ਵੀ ਚੰਨੀ ਨੇ ਦਰਿਆਕ ਦਿਲੀ ਫਰਿਆਕ ਦਿਲੀ ਦਿਖਾਈ ਹੈ ਔਰ ਕਿਹਾ ਕਿ ਮੈਂ ਮਸਲੇ ਨੂੰ ਹੱਲ ਕਰਾਊਂਗਾ। ਸਿਆਣਪ ਵਾਲੀ ਗੱਲ ਹੈ ਔਰ ਆਉਣ ਵਾਲੇ ਸਮੇਂ 'ਚ ਸਾਨੂੰ ਇਕੱਠਿਆਂ ਵੀ ਦਿਖ ਸਕਦੇ।
ਸੁਖਵਿੰਦਰ ਜੀ, ਮੈਨੂੰ ਯਾਦ ਆ ਕਿ ਦੋ ਹਜ਼ਾਰ ਬਾਈ 'ਚ ਜਦੋਂ ਚਰਨਜੀਤ ਸਿੰਘ ਚੰਨੀ ਪੰਜਾਬ ਦੇ ਮੁੱਖ ਮੰਤਰੀ ਬਣੇ ਤਾਂ ਆਪਾਂ ਪ੍ਰੋਗਰਾਮ ਕਰਦੇ ਹੁੰਦੇ ਹੁੰਦੇ ਸਾਂ, ਤਾਂ ਸਵੇਰੇ ਜਦੋਂ ਦਰਬਾਰ ਸਾਹਿਬ ਮੱਥਾ ਟੇਕਣ ਚਰਨਜੀਤ ਸਿੰਘ ਚੰਨੀ ਗਏ ਤੇ ਇੱਕੋ ਫਰੇਮ ਦੇ ਵਿੱਚ ਮੈਨੂੰ ਯਾਦ ਆ ਨਵਜੋਤ ਸਿੰਘ ਸਿੱਧੂ ਤੇ ਉਦੋਂ ਪੰਜਾਬ ਕਾਂਗਰਸ ਦੇ ਪ੍ਰਧਾਨ ਸੀ ਤੇ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਇਕੱਠੇ ਵਿਖਾਈ ਦਿੱਤੇ ਤੇ ਇੱਕ ਅੰਮ੍ਰਿਤਸਰ ਦੇ ਮਸ਼ਹੂਰ ਚਾਹ ਦੀ ਦੁਕਾਨ ਤੇ ਵੀ ਚਾਹ ਦੀਆਂ ਚੁਸਕੀਆਂ ਲੈਂਦੇ ਵਿਖਾਈ ਦਿੱਤੇ ਸੀ। ਉਹ ਤਸਵੀਰ ਬੜੀ ਚਰਚਿਤ ਹੋਈ। ਇਸ ਮੈਂ ਵਰਤਾਰਾ ਤਾਂ ਦੱਸ ਰਿਹਾ ਕਿ ਦੋਵਾਂ ਦੇ ਆਪਸੀ ਸੰਬੰਧ ਜਿਹੜੇ ਨੇ ਉਸ ਸਮੇਂ ਕਿਹੋ ਜਿਹੇ ਸਨ, ਤੇ ਉਸ ਸਮੇਂ ਰਾਜਨੀਤੀ 'ਚ ਸੰਬੰਧ ਬਣਦੇ ਵਿਗੜਦੇ ਉਹ ਇੱਕ ਅਲੱਗ ਮਸਲਾ, ਪਰ ਜਿਹੜੀ ਸਥਿਤੀ ਜਿਹੜੀ ਦੋਵਾਂ ਦੇ ਰਿਲੇਸ਼ਨਾਂ ਦੀ ਆ, ਜਿਸ ਤਰੀਕੇ ਨਾਲ ਹੁਣ ਚਰਨਜੀਤ ਸਿੰਘ ਚੰਨੀ ਦਾ ਇਹ ਵਰਤਾਰਾ ਜਿਸ ਤਰੀਕੇ ਨਾਲ ਸਾਹਮਣੇ ਆਇਆ, ਜਿਸ ਤਰੀਕੇ ਨਾਲ ਉਹਨਾਂ ਨੇ ਮੈਡਮ ਨਵਜੋਤ ਕੌਰ ਸਿੱਧੂ ਨੂੰ ਫੋਨ ਕਰਕੇ ਇਹ ਗੱਲ ਕਹੀ ਹੈ ਕਿ ਹਾਂ ਵੀ ਤੁਸੀਂ ਕਿਤੇ ਨਹੀਂ ਜਾਣਾ, ਬੈਠ ਕੇ ਮਸਲਾ ਹੱਲ ਹੋ ਸਕਦਾ। ਤਾਂ ਸਿੱਧੂ ਸਾਹਿਬ, ਕੱਲ੍ਹ ਵੀ ਜੇਕਰ ਨਵਜੋਤ ਕੌਰ ਸਿੱਧੂ ਦੀ ਤੁਸੀਂ ਟਿੱਪਣੀ ਵੇਖੋ ਜਾਂ ਜਿਹੜਾ ਉਹਨਾਂ ਦਾ ਬਿਆਨ ਵੇਖੋ ਜਿਹੜਾ ਉਹਨਾਂ ਨੇ ਐਕਸ ਤੇ ਪਾਇਆ, ਉਹਦੇ ਵਿੱਚ ਉਹਨਾਂ ਨੇ ਕਾਂਗਰਸ ਦੀ ਹਾਈਕਮਾਨ ਜਾਂ ਕਾਂਗਰਸ ਦੇ ਬਾਕੀ ਨੇਤਾਵਾਂ ਨੂੰ ਟਾਰਗੇਟ ਨਹੀਂ ਲਿਆ, ਨਾ ਟਾਰਗੇਟ ਕੀਤਾ, ਕੇਵਲ ਤੇ ਕੇਵਲ ਰਾਜਾ ਵੜਿੰਗ ਨੂੰ ਉਹਨਾਂ ਨੇ ਟਾਰਗੇਟ ਜਿਹੜਾ ਕੀਤਾ। ਔਰ ਰਾਜੇ ਵੜਿੰਗ ਦੀਆਂ ਜਿਹੜੀਆਂ ਗਤੀਵਿਧੀਆਂ ਰਹੀਆਂ ਨੇ ਬੀਤੇ ਦੌਰ 'ਚ ਜਾਂ ਮੌਜੂਦਾ ਸਮੇਂ 'ਚ, ਉਹ ਤਾਂ ਸਾਰਿਆਂ ਦੇ ਸਾਹਮਣੇ ਆ। ਤਾਂ ਉਹਨਾਂ ਨੇ ਕੱਲ੍ਹ ਨਵਜੋਤ ਕੌਰ ਸਿੱਧੂ ਨੇ ਕੇਵਲ ਰਾਜਾ ਵੜਿੰਗ ਨੂੰ ਆਧਾਰ ਬਣਾ ਕੇ ਜਿਹੜੀ ਬਿਆਨਬਾਜ਼ੀ ਕੀਤੀ। ਹੁਣ ਜਿਸ ਤਰੀਕੇ ਦੀਆਂ ਸਥਿਤੀਆਂ, ਚਰਨਜੀਤ ਸਿੰਘ ਚੰਨੀ ਵੇਖੋ ਇਸ ਵੇਲੇ ਪੰਜਾਬ ਦੇ ਸੀਨੀਅਰ ਮੋਸਟ ਕਾਂਗਰਸ ਦੇ ਨੇਤਾਵਾਂ ਚੋਂ ਨੇ, ਬਤੌਰ ਪੰਜਾਬ ਦੇ ਸਾਬਕਾ ਮੁੱਖ ਮੰਤਰੀ, ਬਤੌਰ ਤੁਸੀਂ ਇਹ ਕਹਿ ਲਓ ਕਿ ਸੰਸਦ ਮੈਂਬਰ, ਜਿਸ ਤਰੀਕੇ ਨਾਲ ਲੋਕ ਸਭਾ ਦੇ ਵਿੱਚ ਉਹ ਗੱਲ ਕਰਦੇ ਆ ਔਰ ਜਿਸ ਤਰੀਕੇ ਨਾਲ ਉਹਨਾਂ ਨੇ ਵੱਖ-ਵੱਖ ਮਸਲਿਆਂ ਤੇ ਪੰਜਾਬ ਦੇ ਮਸਲਿਆਂ ਦੀ ਨੁਮਾਇੰਦਗੀ ਜਿਹੜੀ ਕੇਂਦਰ ਦੇ ਵਿੱਚ ਜਿਹੜੀ ਕੀਤੀ, ਤੇ ਉਸੇ ਹੀ ਸਿਆਣਪ ਦਾ ਉਹਨਾਂ ਨੇ ਪ੍ਰਯੋਗ ਦਿੰਦੇ ਆ। ਜੇਕਰ ਨਵਜੋਤ ਕੌਰ ਸਿੱਧੂ ਹੋਣਾਂ ਨੂੰ ਗੱਲਬਾਤ ਕੀਤੀ ਹੈ ਕਿ ਹਾਂ ਵੀ ਬੈਠ ਕੇ ਇਹ ਗੱਲ ਜਿਹੜੀ ਆ ਉਹ ਹੱਲ ਹੋ ਸਕਦੀ ਹੈ, ਬੈਠ ਕੇ ਇਹ ਮੁੱਦੇ ਹੱਲ ਹੋ ਸਕਦੇ ਕਿ ਨਾਰਾਜ਼ਗੀ ਜਿਹੜੀ ਆ ਉਹ ਦੂਰ ਹੋ ਜਾਵੇ, ਤਾਂ ਦੂਜੇ ਪਾਸੇ ਜਿਸ ਤਰੀਕੇ ਨਾਲ ਮੈਡਮ ਨਵਜੋਤ ਕੌਰ ਸਿੱਧੂ ਹੁਣਾਂ ਨੇ ਵੀ ਭਰੋਸਾ ਦਿੱਤਾ, ਤਾਂ ਹੋ ਸਕਦਾ ਕਿ ਅਗਲੇ ਦਿਨਾਂ 'ਚ ਜਿਹੜੇ ਫੈਸਲੇ ਆ ਉਹ ਬਦਲੇ ਜਾਣ। ਜਿਹੜੀ ਜਿਸ ਤਰੀਕੇ ਨਾਲ ਹੁਣ ਉਹਨਾਂ ਨੇ ਕਾਂਗਰਸ ਨੂੰ ਛੱਡਿਆ ਜਾਂ ਜਿਸ ਤਰੀਕੇ ਨਾਲ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਕਾਂਗਰਸ ਦੇ ਵਿੱਚ ਮੁੜ ਲਿਆਉਣ ਦੇ ਮੂਡ 'ਚ ਨਹੀਂ, ਹੋ ਸਕਦਾ ਕਿ ਉਹਨਾਂ ਦੀ ਆਸਾਵਾਂ ਨੂੰ ਜਿਹੜਾ ਫਲ ਜਿਹੜਾ ਜਿਹੜਾ ਬੂਰ ਆ ਸਿੱਧੂ ਸਾਹਿਬ ਪੈ ਜੇ। ਪਰ ਕੀ ਸਮੱਸਿਆ ਰਾਜਨੀਤੀ ਦੇ ਵਿੱਚ ਅਗਲੇ ਪਲ ਕੀ ਹੋ ਜਾਣਾ ਸਿੱਧੂ ਸਾਹਿਬ, ਉਹ ਕਿਸੇ ਨੂੰ ਕੋਈ ਪਤਾ ਨਹੀਂ ਹੁੰਦਾ, ਕਿਉਂਕਿ ਖਾਸ ਤੌਰ ਤੇ ਇਸ ਇਸ ਵੇਲੇ ਜਿਹੜੀ ਮੇਨ ਲੜਾਈ ਆ ਸਿੱਧੂ ਜੀ, ਸਾਰੇ ਪਾਰਟੀਆਂ ਮਤਲਬ ਖਾਸ ਤੌਰ ਤੇ ਕਾਂਗਰਸ ਦੀ ਲੀਡਰਸ਼ਿਪ ਦੇ ਵਿੱਚ ਹਮੇਸ਼ਾ ਰਾਜੇ ਵੜਿੰਗ ਦੇ ਜਿਹੜੇ ਬਿਆਨ ਨੇ, ਬੇਲੋੜੇ ਬਿਆਨ ਜਿਹੜੇ ਨੇ, ਉਹ ਲੋਕਾਂ ਨੂੰ ਨਾਰਾਜ਼ ਕਰਦੇ, ਚਾਹੇ ਉਹ ਨੇ ਕਾਂਗਰਸ ਦੇ ਵਿਚਲੇ ਨੇਤਾ ਹੋਣ ਤੇ ਚਾਹੇ ਆਮ ਜਨਸਧਾਰ ਹੋਣ। ਤੇ ਕਾਂਗਰਸ ਪਾਰਟੀ ਦੀ ਪਤਾ ਨਹੀਂ ਕੀ ਮਜਬੂਰੀ ਹੈ ਕਿ ਇੰਨੇ ਵਿਰੋਧ ਦੇ ਬਾਵਜੂਦ ਵੀ ਕਾਂਗਰਸ ਹਾਈਕਮਾਨ ਜਿਹੜੀ ਆ ਉਹਨਾਂ ਨੂੰ ਸਾਈਡਲਾਈਨ ਜਿਹੜਾ ਉਹ ਨਹੀਂ ਕਰ ਰਹੀ। ਬਾਕੀ ਇਹ ਪਾਰਟੀ ਨੇ ਆਪ ਵੇਖਣਾ ਕਿ ਹੁਣ ਜਿਹੜੀ ਸਟਾਰਟ ਤੇ ਤੁਸੀਂ ਗੱਲ ਕੀਤੀ ਕਿ ਸਿੱਧੂ ਜੋੜੇ ਨੂੰ ਕਦੇ ਵੀ ਪੰਜਾਬ ਦੀ ਕਾਂਗਰਸੀ ਮਾਫ ਕਰਦਾ ਪੰਜਾਬ ਦੀ ਸਿਆਸਤ ਵਿੱਚੋਂ ਕਦੇ ਵੀ ਮਨਫੀ ਨਹੀਂ ਕੀਤਾ ਜਾ ਸਕਦਾ। ਉਹਨਾਂ ਦਾ ਇੱਕ ਆਪਣਾ ਕੱਦ ਆ, ਉਹਨਾਂ ਦਾ ਇੱਕ ਆਪਣਾ ਆਧਾਰ ਹੈਗਾ ਜਿਹਨੂੰ ਲੋਕ ਅੱਜ ਵੀ ਪਸੰਦ ਕਰਦੇ ਆ, ਉਹਨਾਂ ਦੀ ਇਮਾਨਦਾਰੀ ਕਰਕੇ, ਉਹਨਾਂ ਦੀ ਕਾਰਜਸ਼ੈਲੀ ਕਰਕੇ। ਬਾਕੀ ਹੁਣ ਜਿਹੜਾ ਦੇਖਣਾ ਹੀ ਮੈਡਮ ਨਵਜੋਤ ਕੌਰ ਸਿੱਧੂ ਚਰਨਜੀਤ ਸਿੰਘ ਚੰਨੀ ਦੇ ਇਸ ਹਾਮੀ ਨੂੰ ਕਿਵੇਂ ਲੈਂਦੇ ਆ, ਕਿਉਂਕਿ ਚਰਨਜੀਤ ਸਿੰਘ ਚੰਨੀ ਦੇ ਨਾਲ ਪੂਰਾ ਜ਼ੋਰ ਜਿਹੜਾ ਉਹ ਲਾ ਦਿੱਤਾ। ਬਾਕੀ ਹੁਣ ਗੇਂਦ ਜਿਹੜੀ ਆ ਉਹ ਸਿੱਧੂ ਜੋੜੇ ਦੇ ਡੀ ਦੇ ਵਿੱਚ ਹੈਗੀ ਆ, ਦੇਖਦੇ ਹਾਂ ਕਿ ਉਹਦੇ ਸੰਬੰਧ ਚ ਉਹਨਾਂ ਦਾ ਅਗਲਾ ਕਰਮ ਜਿਹੜਾ ਅਗਲਾ ਕਦਮ ਕੀ ਹੁੰਦਾ ਜੀ।
ਕੀ ਹੁੰਦਾ? ਬਿਲਕੁਲ। ਚਲੋ ਅਣਖੀ ਸਾਹਿਬ, ਪੰਜਾਬ ਨੂੰ ਕਹਿੰਦੇ ਕਿ ਝਟਕਾ ਲੱਗਿਆ, ਮਾਲੀਆ ਗ੍ਰਾਂਟ ਜਿਹੜੀ ਆ ਉਹ ਬੰਦ ਕਰ ਦਿੱਤੀ ਹੈ। ਵਿੱਤ ਕਮਿਸ਼ਨ ਨੇ ਜਿਹੜੀ ਸੰਸਦ ਦੇ ਵਿੱਚ ਪੇਸ਼ ਰਿਪੋਰਟ ਕੀਤੀ ਹੈ, ਉਹਦੀ ਸਿਫਾਰਿਸ਼ ਤੇ ਇਹ ਕਹਿੰਦੇ ਕਿ ਮਾਲੀਆ ਘਾਟਾ ਗ੍ਰਾਂਟ ਜਿਹੜੀ ਆ ਬੰਦ ਕੀਤੀ ਗਿਆ। ਇਹ ਕਾਹਦੇ ਲਈ ਹੁੰਦੀ ਸੀ ਔਰ ਇਹਦਾ ਨੁਕਸਾਨ ਕਿੰਨਾ ਕੁ ਪੰਜਾਬ ਨੂੰ ਜਿਹੜਾ ਹੋ ਰਿਹਾ?
ਇਹ ਸੁਖਿੰਦਰ ਜੀ, ਕੱਲ੍ਹ ਜਿਹੜਾ ਕੇਂਦਰੀ ਬਜਟ ਜਿਹੜਾ ਪੇਸ਼ ਹੋਇਆ, ਉਹਦੇ ਵਿੱਚ ਜਿਹੜਾ ਵਿੱਤ ਕਮਿਸ਼ਨ ਆ ਉਹਨੇ ਇੱਕ ਰਿਪੋਰਟ ਜਿਹੜੀ ਪੇਸ਼ ਕੀਤੀ ਆ। ਰਿਪੋਰਟ ਉਹਨੇ ਇਹ ਪੇਸ਼ ਕੀਤੀ ਹੈ ਕਿ ਕੋਵਿਡ ਦੀ ਜਿਹੜੀ ਮਹਾਂਮਾਰੀ ਆ ਉਹ ਹੁਣ ਖਤਮ ਹੋ ਚੁੱਕੀ ਹੈ, ਤੇ ਕੇਂਦਰ ਸਰਕਾਰ ਵੱਲੋਂ ਜਿਹੜੀਆਂ ਵੱਖ-ਵੱਖ ਰਾਜਾਂ ਨੂੰ ਮਾਲੀਆ ਘਾਟਾ ਗ੍ਰਾਂਟ ਜਿਹੜੀ ਉਹ ਦਿੱਤੀ ਜਾਂਦੀ ਸੀ, ਉਹ ਹੁਣ ਜਿਹੜੀ ਆ ਉਹ ਬੰਦ ਕਰ ਦਿੱਤੀ ਜਾਣੀ ਚਾਹੀਦੀ ਆ। ਉਹ ਰਾਜਾਂ ਨੂੰ ਆਪਣੇ ਵਿੱਤੀ ਸਕੀਮਾਂ ਜਿਹੜੀਆਂ ਮਜ਼ਬੂਤ ਕਰਨੀਆਂ ਚਾਹੀਦੀਆਂ ਤੇ ਆਪਣਾ ਵਿੱਤੀ ਅਰਥਚਾਰਾ ਜਿਹੜਾ ਉਸ ਨੂੰ ਮਜ਼ਬੂਤ ਕਰਨ ਵਾਸਤੇ ਆਪਣੇ ਪੱਧਰ ਤੇ ਜਿਹੜੇ ਉਹ ਕੰਮ ਜਿਹੜੇ ਆ ਉਹ ਕਰਨੇ ਚਾਹੀਦੇ ਆ। ਇਹ ਕੇਵਲ ਪੰਜਾਬ ਵਾਸਤੇ ਨਹੀਂ, ਇਹ ਸਾਰੇ ਰਾਜਾਂ ਵਾਸਤੇ। ਪੰਜਾਬ ਦਾ ਝਟਕਾ ਕਿਉਂ ਆ, ਉਹ ਮੈਂ ਅੱਗੇ ਗੱਲ ਦੱਸਣਾ। ਹੁਣ ਇਹ ਜਿਹੜੀ ਵਿੱਤ ਕਮਿਸ਼ਨ ਦੀ ਇਹ ਰਿਪੋਰਟ ਜਿਹੜੀ ਉਹਨਾਂ ਨੇ ਕੀਤੀ ਕਿ ਰਾਜਾਂ ਨੂੰ ਆਪਣੇ ਆਰਥਿਕ ਸੰਸਾਧਨ ਆਪ ਮਜ਼ਬੂਤ ਕਰਨੇ ਚਾਹੀਦੇ ਆ, ਕੋਵਿਡ ਦੀ ਮਹਾਂਮਾਰੀ ਜਿਹੜੀ ਖਤਮ ਹੋ ਚੁੱਕੀ ਹੈ, ਕਿਉਂਕਿ ਕੋਵਿਡ ਤੋਂ ਬਾਅਦ ਜਿਸ ਤਰੀਕੇ ਨਾਲ ਅਰਥਚਾਰਾ ਦੇਸ਼ ਦਾ ਪ੍ਰਭਾਵਿਤ ਹੋਇਆ ਤੇ ਕੇਂਦਰ ਸਰਕਾਰ ਵੱਲੋਂ ਸਹਾਇਤਾ ਜਿਹੜੀ ਦਿੱਤੀ ਜਾਂਦੀ ਰਹੀ ਆ। ਉਹ ਕਹਿੰਦੇ ਕਿ ਕੇਂਦਰ ਜਦੋਂ ਹੁਣ ਸਹਾਇਤਾ ਦਿੰਦਾ ਸੀ ਤੇ ਰਾਜ ਪੂਰਨ ਤੌਰ ਤੇ ਕੇਂਦਰ ਸਰਕਾਰ ਤੇ ਨਿਰਭਰ ਹੋ ਗਏ ਆ ਤੇ ਕੇਂਦਰ ਸਰਕਾਰ ਵੱਲੋਂ ਦਿੱਤੀ ਜਾਂਦੀ ਅਮਦਾਦ ਵੱਲ ਵਹਿੰਦੇ ਰਹਿੰਦੇ ਆ, ਤੇ ਇਹ ਹੁਣ ਚੱਲਣਾ ਨਹੀਂ ਕਿਉਂਕਿ ਕੇਂਦਰ ਦੀਆਂ ਆਪਣੀਆਂ ਮਜਬੂਰੀਆਂ ਨੇ। ਤੇ ਜਿਸ ਤਰੀਕੇ ਨਾਲ ਜੀ ਐਸ ਟੀ ਜਿਹੜੀ ਆ ਪੰਜਾਬ ਸਰਕਾਰ ਜਾਂ ਰਾਜ ਸਰਕਾਰਾਂ ਆਪਣੇ ਪੱਧਰ ਤੇ ਇਕੱਠਾ ਕਰਦੀਆਂ ਨੇ, ਇਸ ਕਰਕੇ ਇਹ ਜਿਹੜੀ ਮਾਲੀਆ ਘਾਟਾ ਗ੍ਰਾਂਟ ਆ ਇਹ ਬੰਦ ਹੋ ਜਾਣੀ ਚਾਹੀਦੀ, ਇਹ ਨਹੀਂ ਦਿੱਤੀ ਜਾਣੀ ਚਾਹੀਦੀ। ਹੁਣ ਸਿੱਧੂ ਜੀ ਦੂਜੇ ਪਾਸੇ ਹੁਣ ਜੇਕਰ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਚੱਲ ਹੀ ਇਸ ਗ੍ਰਾਂਟ ਦੇ ਸਿਰ ਤੇ ਰਿਹਾ, ਜਿਹੜੇ ਕੇਂਦਰ ਵੱਲੋਂ ਉਹਨਾਂ ਨੂੰ ਗ੍ਰਾਂਟ ਜਿਹੜੀ ਮੁਹੱਈਆ ਜਿਹੜੀ ਕੀਤੀ ਜਾਂਦੀ ਆ। ਪਰ ਦੋ ਹਜ਼ਾਰ ਇੱਕੀ ਤੋਂ ਬਾਈ ਤੇ ਬਾਈ ਤੋਂ ਤੇਈ ਦੇ ਵਿੱਚ ਇਹ ਗ੍ਰਾਂਟਾਂ ਜਿਹੜੀਆਂ ਘਟਣੀਆਂ ਜਿਹੜੀਆਂ ਸ਼ੁਰੂ ਹੋ ਗਈਆਂ। ਪਹਿਲਾਂ ਜਿਹੜੀ ਇੱਕੀ ਬਾਈ ਦੇ ਵਿੱਚ ਗ੍ਰਾਂਟ ਸੀ ਤਿੰਨ ਹਜ਼ਾਰ ਕਰੋੜ ਰੁਪਈਆ ਜਿਹੜੀ ਪੰਜਾਬ ਨੂੰ ਉਹ ਦਿੱਤੀ ਜਾਂਦੀ ਸੀ, ਜਿਹੜੀ ਫਿਰ ਬਾਈ ਤੇਈ ਦੇ ਵਿੱਚ ਸਿੱਧੂ ਸਾਹਿਬ ਉਹ ਕਹਿੰਦੇ ਕਿ ਦੋ ਹਜ਼ਾਰ ਕਰੋੜ ਰੁਪਈਆ ਹੋ ਗਈ। ਤੇ ਹੁਣ ਜਿਹੜੀ ਜਿਹੜੀ ਸਥਿਤੀ ਜਿਹੜੀ ਸਿਫਾਰਿਸ਼ ਕੀਤੀ ਗਈ ਆ, ਹੁਣ ਸਥਿਤੀ ਉਹ ਸਿਫਰ ਦੇ ਬਰਾਬਰ ਜਿਹੜੀ ਉਹ ਪਹੁੰਚ ਜਾਂਦੀ ਆ। ਦੂਜੇ ਪਾਸੇ ਪੰਜਾਬ ਦੀ ਜਿਹੜੀ ਆਰਥਿਕ ਸਥਿਤੀ ਹੈ ਸੁਖਵਿੰਦਰ ਜੀ, ਉਹ ਤੁਸੀਂ ਦੇਖ ਲਓ ਕਿ ਕਿੰਨੀਆਂ ਸਬਸਿਡੀਆਂ ਨੇ ਪੰਜਾਬ ਦੇ ਅਰਥਚਾਰੇ ਦਾ ਕਚੂਮਰ ਜਿਹੜਾ ਕੱਢ ਕੇ ਰੱਖ ਦਿੱਤਾ, ਚਾਹੇ ਛੇ ਸੌ ਯੂਨਿਟ ਦੀ ਗੱਲ ਹੋਵੇ, ਚਾਹੇ ਪੈਨਸ਼ਨਾਂ ਦੀ ਗੱਲ ਹੋਵੇ ਤੇ ਚਾਹੇ ਕਿਸੇ ਫ੍ਰੀ ਸਫ਼ਰ ਦੀ ਸਹੂਲਤ ਦੀ ਗੱਲ ਹੋਵੇ। ਤੇ ਦੂਜੇ ਪਾਸੇ ਪੰਜਾਬ ਸਰਕਾਰ ਜਿਸ ਤਰੀਕੇ ਨਾਲ ਕਰਜ਼ਾ ਚੁੱਕ ਚੁੱਕ ਕੇ ਕਰਜ਼ਾ ਚੁੱਕ ਚੁੱਕ ਕੇ ਮੁਲਾਜ਼ਮਾਂ ਦੀਆਂ ਤਨਖਾਹਾਂ ਦੇ ਰਹੀ ਹੈ ਜਾਂ ਆਪਣਾ ਗੁਜ਼ਾਰਾ ਕਰ ਰਹੀ ਆ, ਉਹਦੇ ਵਿੱਚ ਜੇਕਰ ਇਹ ਗ੍ਰਾਂਟ ਹੁਣ ਬੰਦ ਹੋ ਜਾਂਦੀ ਆ ਤਾਂ ਫਿਰ ਤਾਂ ਸਰਕਾਰ ਦਾ ਸਿੱਧੂ ਸਾਹਿਬ ਰੱਬ ਰੱਬ ਹੀ ਰਾਖਾ ਆ। ਔਰ ਦੋ ਸੂਬੇ ਉਹਨਾਂ ਨੇ ਦੱਸੇ ਨੇ ਕਿ ਜਿਹੜੇ ਸਭ ਤੋਂ ਜ਼ਿਆਦਾ ਇਹ ਮਾਲੀਆ ਘਾਟਾ ਗ੍ਰਾਂਟ ਜਿਹੜੀ ਪ੍ਰਾਪਤ ਕਰਦੇ ਰਹੇ ਆ, ਨੰਬਰ ਇੱਕ ਤੇ ਪੰਜਾਬ ਤੇ ਦੂਜੇ ਪਾਸੇ ਹਿਮਾਚਲ ਪ੍ਰਦੇਸ਼। ਪਰ ਹੁਣ ਜਿਸ ਤਰੀਕੇ ਨਾਲ ਇਸ ਬਜਟ ਦੇ ਵਿੱਚ ਜਿਹੜੀ ਇਹ ਮੱਦ ਪੇਸ਼ ਕੀਤੀ ਗਈ ਹੈ ਪੰਦਰਵੇਂ ਵਿੱਤ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ, ਉਹਦੇ ਨਾਲ ਤਾਂ ਸਿੱਧੂ ਜੀ ਫਿਰ ਪੰਜਾਬ ਦਾ ਰੱਬ ਹੀ ਰਾਖਾ ਹੈ। Bhagwant Maan ਸਰਕਾਰ ਤਾਂ ਅੱਗੇ ਹੀ ਜਿਹੜੇ ਇਸ਼ਤਿਹਾਰਬਾਜ਼ੀ ਜਾਂ ਹੋਰ ਚੀਜ਼ਾਂ ਦੇ ਉੱਤੇ ਪੈਸੇ ਖਰਚਦੇ ਪਈ ਆ ਕਰਜ਼ਾ ਚੁੱਕ ਚੁੱਕ ਕੇ, ਤੇ ਜੇਕਰ ਇਹ ਗ੍ਰਾਂਟ ਜੇਕਰ ਬੰਦ ਕਰ ਜਾਂਦੀ ਕਰ ਦਿੱਤੀ ਜਾਂਦੀ, ਦੂਜੇ ਪਾਸੇ ਰੂਰਲ ਡਿਵੈਲਪਮੈਂਟ ਫੰਡ ਜਿਹੜਾ ਸਰਕਾਰ ਦਾ ਜਿਹੜਾ ਉਹ ਕੇਂਦਰ ਸਰਕਾਰ ਵੱਲ ਬੰਦ ਪਿਆ, ਤਾਂ ਫਿਰ ਅਜਿਹੀ ਹਾਲਤ ਵਿੱਚ ਫਿਰ ਆਉਂਦੇ ਦਿਨ ਤੇ ਲੱਗਦਾ ਕਿ ਮੁਲਾਜ਼ਮਾਂ ਨੂੰ ਜਿਹੜੀਆਂ ਤਨਖਾਹਾਂ ਆ ਸ਼ਾਇਦ ਉਹ ਵੀ ਸੁਪਨਾ ਹੋ ਜਾਣ। ਸੋ ਕੇਂਦਰ ਸਰਕਾਰ ਵੱਲੋਂ ਇਹ ਝਟਕਾ ਜਿਹੜਾ ਆ ਰਾਜਾਂ ਨੂੰ ਜ਼ਰੂਰ ਦਿੱਤਾ ਗਿਆ ਔਰ ਪੰਜਾਬ ਉਸ ਦੇ ਵਿੱਚ ਸਭ ਤੋਂ ਨੰਬਰ ਇੱਕ ਤੇ ਜਿਹੜਾ ਦਿਖਾਈ ਦੇ ਰਿਹਾ ਜੀ।